ਵਾਹ ਯਾਰ, ਅਸਲ ਨਜ਼ਾਰਾ ਇਹ ਹੈ, ਤੁਸੀਂ ਗਲਤ ਨਜ਼ਾਰਿਆਂ 'ਚ ਪਏ ਹੋ, ਨਸ਼ਿਆਂ 'ਚ ਨਿਕਲੋ ਉਹਨਾਂ ਚੋਂ ਵੀਰੇ, ਕਰੋ।
ਸਤਿਨਾਮ ਵਾਹਿਗੁਰੂ।
ਮੇਰਾ ਪਿਆਰਾ ਦੋਸਤ, ਪਹਿਲਾਂ ਦੋਨਾਂ ਚੋਂ ਦੱਸੋ ਕੌਣ ਆ?
ਮੈਂ।
ਤੂੰ?
ਮਨੀ ਹੈਗਾ।
ਉਹਨੂੰ ਪੰਜ ਟਾਇਰ ਲੈ ਕੇ ਹੁਣ ਚੱਲਿਆ ਮੈਂ ਤੇ ਮੰਨਾ ਘਰਾਂ ਨੂੰ, ਗੱਡਦੇ ਆਂ ਕੱਲ ਨੂੰ ਪਸ਼ੂਆਂ ਨੂੰ। ਲਿਆਂਦਾ ਮਿੱਤਰੋ, ਕੈਰਮ ਬੋਰਡ ਵੀ ਨਵਾਂ ਆ ਗਿਆ ਸਾਡਾ ਇੱਕ।
ਹੈਂ?
ਕੁਆਲਿਟੀ ਦੇਖੀ ਨਹੀਂ ਤੈਂ ਉਹਦੀ?
ਓਏ ਵਧੀਆ ਉਹ ਵੀ ਯਾਰ।
ਉਹਨੂੰ ਯਾਰ ਖੇਡਣਾ ਹੀ ਨਹੀਂ ਆਉਂਦਾ ਜਿਹਨੇ।
ਫਿਰ ਕਿੱਥੇ 1300 ਪ੍ਰੀਤ, ਕਿੱਥੇ 600 ਯਾਰ, ਮੰਨਦੇ ਨਹੀਂ ਤੁਸੀਂ।
ਗਧੇ ਘੋੜੇ ਦੇ ਮੁੱਲ ਦਾ ਫਰਕ ਹੁੰਦਾ ਸ਼ੇਰਾ।
ਦੁੱਗਣਾ ਫਰਕ ਆ।
ਚਾਰ।
ਚੱਕ ਵੀ ਤੈਨੂੰ ਇੱਕ ਹੋਰ ਚੀਜ਼ ਲਿਆਤੀ, ਲੈ ਗੇਮ ਚੱਕ।
ਮੇਰੀ।
Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਆਪਣੇ ਵਲੌਗ ਦਾ 268ਵਾਂ ਦਿਨ। ਉਹਦਾ ਰੈਂਬੋ ਰੋਟੀ ਖਾ ਰਿਹਾ ਹੈ। ਇਧਰ ਮਿੱਤਰੋ ਦੇਖੋ ਪਾਣੀ ਦੀ ਆਵਾਜ਼, ਕਿਆ ਬਾਤ ਆ। ਸਵੇਰੇ ਸਵੇਰੇ ਸੁਣ ਕੇ ਦੇਖੋ ਜਦੋਂ ਕੰਨਾਂ 'ਚ ਪੈਂਦੀ ਹੈ, ਹੁੰਦਾ ਫੀਲ ਜਿਵੇਂ ਤੁਸੀਂ ਵੀ ਖੜੇ ਹੁੰਦੇ ਹੋ ਖੇਲ ਕੋਲੇ। ਚਲੋ ਚੱਲਦੇ ਆ ਰਨਿੰਗ। ਆ ਜਾਓ ਜੀ ਮੰਨਾ ਜੀ।
ਮੈਟ ਜੇ ਲਿਆਉਣਾ ਫਿਰ ਚੱਕ ਕੇ।
ਮੈਟ ਜੇ ਓਏ ਲਿਆ ਯਾਰ ਬਈ ਬਣ ਕੇ।
ਲਾ ਜੀ ਜੱਦ ਜੀ ਵੀ ਇੱਕ।
ਕਿੱਥੇ ਪਈ ਆ?
ਘਰੀ ਪਈ।
ਚੱਕ ਲਿਆ ਫਿਰ ਯਾਰ।
ਪਵਿੱਤ ਜਿਨੀ ਮਨ ਵਸਾਇਆ, ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ।
ਸੰਗਰਾਂਦ ਦਾ ਮਿੱਤਰੋ ਅੱਜ ਗੁਰੂ ਘਰੇ ਵੀ ਟੇਕ ਲਈਏ ਮੱਥਾ ਯਾਰ।
ਧਰਮੀ ਸਹਿਜ ਨ ਉਪਜੈ, ਬਿਨ ਸਹਿਜੈ ਸਹਸਾ ਨ ਜਾਇ। ਜਾਇ ਸਹਸਾ ਕਿਤੈ ਸੰਜਮ ਰਚੀ ਕਰਮ ਕਮਾਇ।
ਮਿੱਤਰੋ ਆਏ ਆ ਬਾਈ, ਅੱਜ ਮੈਂ ਕਿਹਾ ਬਾਈਕ ਭੱਜ ਲਈਏ, ਬਾਈਕ ਗੇਅਰ ਪਾਤਾ ਸੀ ਗੱਡੀ ਦਾ। ਆਏ ਆ ਵੀਰੇ, ਇਹੀ ਕਹਿੰਦੇ ਆ ਯਾਰ, ਹਿੰਮਤ ਕਰਿਆ ਕਰੋ। ਅੱਜ ਆਇਆ ਯਾਰ, ਅਸਲ ਨਜ਼ਾਰਾ ਇਹ ਹੈ, ਤੁਸੀਂ ਗਲਤ ਨਜ਼ਾਰਿਆਂ 'ਚ ਪਏ ਹੋ, ਨਸ਼ਿਆਂ 'ਚ ਨਿਕਲੋ ਉਹਨਾਂ ਚੋਂ ਵੀਰੇ, ਕਰੋ ਹਿੰਮਤ, ਹਿੰਮਤ ਕਰੋ ਮਿੱਤਰੋ, ਹਿੰਮਤ, ਜਿੱਤਾਂਗੇ ਆਪਾਂ। ਕਿਆ
ਬਣਾਈ ਆ ਜਿਹੜਾ ਬੰਦੇ ਦਾ ਹੱਥ ਚੱਲਦਾ ਹੁੰਦਾ ਬੰਦਾ। Preet ਕੱਲ।
ਜਾਲੀਆਂ ਸੋਹਣੀਆਂ ਲੱਗਦੀਆਂ ਨੇ। ਆਹ ਤਾਂ ਜਮਾ ਖੰਭ ਜੀ ਫੀਲ ਹੁੰਦਾ। ਬਾਏ ਬਾਏ ਮਿੱਤਰੋ, ਹਿੰਮਤ ਰੱਖੋ ਯਾਰ, ਆਇਆ ਕਰੋ ਯਾਰ, ਦਬਦੇ ਕਾਹਨੂੰ ਹੁੰਦੇ ਹੋ?
ਚੰਗਾ ਜੀ, ਬਾਏ। ਸੇਮ। ਇੱਕ ਯਾਰ ਉਹ ਸਿੱਖੋ, Have a nice day ਐ ਹਾਂ।
ਦਬਿਆ ਨਾ ਕਰੋ ਵੀਰੇ ਯਾਰ। ਹੋਰ ਦੋ ਦਿਨ ਆ ਕੇ ਤੀਜੇ ਦਿਨ ਯਾਰ ਮਿਸ ਨਹੀਂ ਚਾਹੀਦੀ ਫਿਰ। ਜਿਵੇਂ ਮੈਂ ਕਹਿਣਾ ਹੁੰਦਾ ਤਾਂ ਆਪਦਾ ਰੂਟੀਨ ਬਣਾਓ ਡੇਲੀ ਦਾ, ਜਿਵੇਂ ਵੀ ਰੋਟੀ ਖਾਂਦੇ ਹੋ ਯਾਰ, ਠੀਕ ਆ, ਉਵੇਂ ਐਕਸਰਸਾਈਜ਼ ਵੀ ਡੇਲੀ ਐ ਪੱਕੀ ਹੋਵੇ। ਜਦੋਂ ਤੁਹਾਨੂੰ ਨਜ਼ਾਰਾ ਆਉਣ ਲੱਗਾ, ਤੁਸੀਂ ਆਪ ਹੀ ਕਹੋਗੇ ਵੀ ਕਿਆ ਬਾਤ ਹੈ ਯਾਰ। ਪਰ ਗੱਲ ਕੁਛ ਵੀ ਨਹੀਂ, ਜਿਵੇਂ ਮੈਂ ਕਹਿਣਾ ਹੁਣ ਆਦਤਾਂ ਬਣਾਉਣੀਆਂ ਪੈਂਦੀਆਂ ਨੇ ਯਾਰ, ਬਣਾਓ ਚੰਗੀਆਂ ਪਾਓ, ਮਾੜੀਆਂ ਆਪਦੇ ਆਪ ਹੀ ਪਿੱਛੇ ਰਹਿ ਜਾਣਗੀਆਂ। ਇਹੀ ਸਾਡਾ ਕਹਿਣਾ, ਕਹਿੰਦੇ ਰਹਾਂਗੇ। ਕਾਇਮ ਰਹੋ ਮਿੱਤਰੋ, ਕਾਇਮ ਆਏ। ਵਾਹਿਗੁਰੂ।
ਮਿਹਰ ਰੱਖੀ ਦਾਤਾ। ਸੰਗਰਾਂਦ ਵੀ ਅੱਜ ਮਿੱਤਰੋ, ਆਵਾਂਗੇ ਮੱਥਾ ਟੇਕਣ। ਦਾਤੀ ਹਣ ਬਾਜਰਾ ਵੱਢੀਏ ਮਿੱਤਰੋ, ਲਾਇਆ ਅੱਜ ਬਾਜਰੇ ਨੂੰ ਵਾਢਾ, ਫਿਰ ਆ ਵੀ ਬਾਹੀ ਅੱਜ ਵਾਹ ਦੇਂਗੇ ਆ ਕੇ ਯਾਰ, ਹੋਰ ਖੁੱਲਾ ਛੱਡ ਦੇਂਗੇ। ਦਾਤੀ ਵੱਜ ਗਈ ਮਿੱਤਰੋ, ਵੱਜੀ ਤਾਂ ਥੋੜੀ ਜਿਹੀ, ਛੋਟੇ ਬਾਜਰੇ 'ਚ ਇਹ ਵੀ ਐਂ ਪੰਗਾ ਹੁੰਦਾ, ਦਾਤੀ ਤਾਂ ਵੱਜ ਜਾਂਦੀ। ਬਸ ਮੰਡੀ ਵੱਢਣੀ ਆਪਾਂ, ਮਾੜਾ ਜਿਹਾ ਰਲ ਜੂ ਹੋਰ ਤਾਂ ਕੀ। ਆਹੀ ਨੇ ਕੱਖ ਹੋਣਾ, ਇਹ ਚ ਵਾਹ ਕੇ ਬੀਜ ਦੇਂਗੇ ਜਵੀ ਜੁਵੀ, ਲੇਟ ਬੀਜਾਂਗੇ ਥੋੜੀ। ਦੋਸਤੋ ਅੱਜ ਕਰਦੇ ਆਂ ਬਾਈ ਆਪਾਂ ਨਸ਼ੇ ਦੇ ਮੁੱਦੇ ਦੀ ਗੱਲ। ਮੈਂ ਕਹਿਣਾ ਚਾਹੁੰਦਾ ਯਾਰ ਵੀ ਹਨਾ, ਆਪਾਂ ਉਹਨੂੰ ਤਾਂ ਸਲਾਹੁਣ ਲੱਗ ਜਾਂਦੇ ਯਾਰ, ਮਤਲਬ ਕਿ ਜਿਵੇਂ ਜਿਹੜਾ ਨਸ਼ੇ ਛੱਡ ਕੇ ਉਦੋਂ ਬਾਅਦ ਚਲੋ ਯਾਰ ਸਲਾਹੁਣਾ ਬਣਦਾ ਵੀ ਆ ਨਾ, ਜਦੋਂ ਕੰਮ ਹੀ ਅਗਲਾ ਇਹੋ ਜਿਹਾ ਕਰਦਾ, ਜਦੋਂ ਧਾਰਨਾਵਾਂ ਝੂਠੀਆਂ ਪਾਉਣੀਆਂ ਜੱਗ ਦੀਆਂ ਹਨਾ, ਵੀ ਨਸ਼ਾ ਛੱਡਿਆ ਨਹੀਂ ਜਾ ਸਕਦਾ ਹਨਾ, ਗਲ ਵੱਢਿਆ ਜਾਵੇ ਤਾਂ ਐ ਨਹੀਂ ਹੁੰਦਾ, ਐ ਨਹੀਂ ਹੁੰਦਾ। ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ ਯਾਰ ਵੀ ਤੁਸੀਂ ਉਹਨਾਂ ਨੂੰ ਜਿਨ੍ਹਾਂ ਨੇ ਨਸ਼ਾ ਅੱਜ ਤੱਕ ਟੱਚ ਹੀ ਨਹੀਂ ਕਰਿਆ ਹੁੰਦਾ, ਉਹਨਾਂ ਨੂੰ ਵੀ ਹੌਸਲਾ ਦੇਣਾ ਬਣਦਾ ਹੁੰਦਾ ਬਾਈ, ਕਿਉਂਕਿ ਆਪਾਂ ਭੁੱਲ ਜਾਂਦੇ ਹਾਂ ਯਾਰ ਵੀ ਆਪਾਂ ਪਤਾ ਸਮਾਜ 'ਚ ਹੋਊਗਾ ਕੀ ਬਣਾਇਆ ਹੋਇਆ ਵੀ ਉਹ ਬੋਤਲ ਪੀਂਦਾ ਜੀ, ਉਹ ਬਾਹ ਪੀਂਦਾ, ਉਹਦਾ ਬਾਹਲਾ ਭੈੜਾ, ਉਹ ਤਾਂ ਇੰਨੀਆਂ ਗੋਲੀਆਂ ਖਾ ਜਾਣਾ, ਆਹ ਚੀਜ਼ਾਂ ਬਣਾਈਆਂ ਹੋਈਆਂ ਨੇ। ਮਤਲਬ ਕਿ ਜਿਹੜੇ ਨਸ਼ਾ ਕਰਦੇ ਨਹੀਂ ਉਹਨਾਂ ਆਪਣੀ ਧਿਆਨ ਹੀ ਨਹੀਂ ਦਿੰਦੇ ਯਾਰ। ਸਾਡੇ ਰੋਡ ਤੋਂ ਵੀ ਬਹੁਤ ਹੋਣਗੇ ਬਾਈ ਮੁੰਡੇ ਜਿਨ੍ਹਾਂ ਨੇ ਅੱਜ ਤੱਕ ਨਸ਼ਾ ਟੱਚ ਹੀ ਨਹੀਂ ਕਰਿਆ ਹੋਣਾ ਹਨਾ, ਠੀਕ ਹੈ। ਪਰ ਆਪਾਂ ਸਮਾਜ ਵੀ ਉਹ ਚੀਜ਼ਾਂ ਨੂੰ ਦਬਾਇਆ ਜਾਂਦਾ ਯਾਰ, ਵੀ ਉਹਨਾਂ ਦੀ ਤਾਂ ਗੱਲ ਹੀ ਨਹੀਂ ਹੁੰਦੀ। ਜੇ ਆਪਾਂ ਉਹਨਾਂ ਨੂੰ ਹੱਲਾਸ਼ੇਰੀ ਦੇਵਾਂਗੇ ਵੀ ਉਹਨਾਂ ਦਾ ਜਵਾਕ ਆ ਯਾਰ, ਉਹ ਤਾਂ ਝਾਕਦਾ ਵੀ ਨਹੀਂ ਨਸ਼ੇ ਬਣੀ, ਉਹ ਤਾਂ ਐਂ ਹੱਲਾਸ਼ੇਰੀ ਦੇਵਾਂਗੇ, ਠੀਕ ਹੈ। ਇਹ ਚੀਜ਼ਾਂ ਦਾ ਮੇਰੇ ਹਿਸਾਬ ਨਾਲ ਬਹੁਤ ਫਰਕ ਪੈਂਦਾ। ਬਾਕੀ ਆਏਂ ਆ ਗੱਲਬਾਤ ਯਾਰ, ਨਿਕਲੋ, ਜਿਵੇਂ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਆ ਯਾਰ ਵੀ ਛੱਡੋ ਵੀਰੇ, ਕੁਛ ਨਹੀਂ, ਗੱਲ ਹਿੰਮਤ ਦੀ ਹੈ, ਥੋੜ੍ਹੀ ਹਿੰਮਤ ਬਸ, ਠੀਕ ਹੈ। ਬਾਕੀ ਇਹੀ ਹੁੰਦੇ ਨੇ ਯਾਰ, ਮੈਨੂੰ ਹੁੰਦਾ ਤਾਂ ਹੁੰਦਾ ਵੀ ਮੈਂ ਗੱਲਾਂ ਬਾਤਾਂ ਕਰਾਂ ਲੈ ਵੀ ਜਾਂ ਹੋਵਾਂ ਤੁਹਾਡੇ ਨਾਲ ਨਸ਼ੇ ਦੇ ਮੁੱਦੇ, ਪਰ ਫਿਰ ਆਈਂ ਆ ਯਾਰ ਜ਼ਿੰਦਗੀ ਵੀ ਫੋਨ ਪਾਣੀ ਬਹੁਤ ਆਈ ਜਾਂਦੇ, ਬਸ ਉਹ ਲਾਲਸਾ ਜੀ ਰਹਿੰਦੀ ਨਹੀਂ ਫਿਰ, ਜਦੋਂ ਤਾਂ ਉਦੋਂ ਰਹਿੰਦੀ ਹੁੰਦੀ ਵੀ ਜਦੋਂ ਕੋਈ ਆਉਂਦਾ ਨਾ ਹੋਵੇ ਜਾਂ ਐਂ ਨਾ ਹੁੰਦਾ ਹਨਾ। ਹੁਣ ਪੂਰੇ ਸੰਤੁਸ਼ਟ ਆ ਬਾਈ, ਠੀਕ ਹੈ, ਪੂਰਾ ਰਿਸਪੌਂਸ ਮਿਲ ਰਿਹਾ ਭਾਈਆਂ ਦਾ, ਨਾਲ ਖੜ੍ਹੇ ਆ ਤੁਹਾਡੇ ਯਾਰ, ਬਸ ਮਨ ਬਣਾਓ ਜਿਹੜੀ ਗੱਲ ਆ। ਤੁਰਨਾ ਯਾਰ ਤੁਸੀਂ ਆ, ਜਿਵੇਂ ਮੈਂ ਕਹਿਣਾ ਹੁੰਦਾ ਮੈਂ ਤਾਂ ਰਾਹ ਦਿਖਾ ਸਕਦਾ ਹਨਾ, ਚੱਲਣਾ ਤੁਸੀਂ ਆਪ ਆ। ਜੇ ਮੇਰੇ ਹੱਥ ਵੱਸ ਹੋਵੇ ਮੈਂ ਆਪ ਛੱਡ ਕੇ ਤੁਹਾਨੂੰ ਦਿਖਾ ਵੀ ਦੇਵਾਂ ਹਨਾ, ਤੁਹਾਡੀ ਥਾਂ ਵੀ ਐਂ ਗੱਲਬਾਤ ਬਣਦੀ, ਐਂ ਨਜ਼ਾਰੇ ਆਉਂਦੇ ਨੇ। ਤੇ ਮਿੱਤਰੋ ਆਪਾਂ ਸੰਗਰਾਂਦ ਤੇ ਆ ਗਏ ਮਿੱਤਰੋ ਗੁਰੂ ਘਰ, ਅੰਦਰ ਹੀ ਲਾ ਦੇ ਮੋਟਰਸਾਈਕਲ।
ਦੁਖੀਆ ਮਾਲਕ।
ਨਾਨਕ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਰ ਸਰਿਆ ਦੇਗ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ। ਗੁਰੂ ਨਾਨਕ
ਅਰਦਾਸ ਤੋਂ ਬਾਅਦ ਜੀ ਬਾਬਾ ਜੀ ਨੇ ਦੱਸਿਆ ਅੱਸੂ ਦੇ ਸੰਗਰਾਂਦ 'ਚ ਕੀ ਆ ਗੁਰੂ ਦਾ ਹੁਕਮ, ਅੱਸੂ ਮਹੀਨੇ ਗੁਰੂ ਦੇ ਕਿਹੜੇ ਹੁਕਮ ਮੰਨਣੇ ਨੇ, ਤੇ ਨਾਲੇ ਨਾਮ ਜਪਾਇਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸੰਗਰਾਂਦ ਦਾ ਵੀਰੇ ਅੱਜ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ। ਹੋਰ ਜੀ ਸਿਕੰਦਰ ਜੀ?
ਬਹੁਤ ਵਧੀਆ ਜੀ, ਕਿਰਪਾ ਬਾਬੇ ਨਾਨਕ ਦੀ।
ਵਧੀਆ ਵਧੀਆ।
ਬਹੁਤ।
ਛਕ ਲਿਆ ਨਾ ਅੰਮ੍ਰਿਤ?
ਹਾਂ ਹਾਂ।
ਵਧੀਆ, ਮੈਂ ਦੇਖਿਆ ਸੀ ਹੁਣ, ਮੈਂ ਕਿਹਾ ਵਧੀਆ ਵਧੀਆ।
ਘਰੇ ਛਕਿਆ ਸੀ ਇਕੱਲੇ ਨੇ ਜੀ।
ਇਧਰ ਸੇਵਾਦਾਰ ਤਿਆਰ ਨੇ ਸਾਡੇ ਸੇਵਾ ਕਰਨ ਲਈ।
ਅੰਮ੍ਰਿਤ ਵਧੀਆ ਛਕਿਆ ਜੀ।
ਹੈਂ?
ਮੈਂ ਨਹੀਂ ਛਕਿਆ, ਵਧੀਆ ਛਕਿਆ।
ਹਾਂ, ਮੈਂ ਪਤਾ ਲੱਗ ਗਿਆ ਜੀ। ਹੋਊਗੀ ਕਿਰਪਾ ਤੇਰੇ ਤੇ ਵੀ ਕੋਈ ਨਾ ਮਾਲਕ।
ਹਾਂ, ਕਰੂ ਕਿਰਪਾ ਬਾਬਾ ਗੁਰੂ ਨਾਨਕ ਸੱਚੇ ਪਾਤਸ਼ਾਹ।
ਕਰ ਦਈਏ ਯਾਰ ਫਿਰ, ਆਹ ਕਰੀਏ ਸੇਵਾ। ਆ ਜਾ ਫਿਰ, ਭਾਂਡੇ ਦਾ ਵਰਤਾ ਦੇ, ਪਾਣੀ ਪੂਣੀ ਵੀ ਲੱਗ ਜਾਂਦੇ ਆ। ਆ ਜਾ। ਅੱਜ ਸੇਵਾ ਸਾਡੇ ਨਿੱਕੇ ਬੱਚੇ ਕਰ ਰਹੇ ਸੀ ਜੀ। ਕਹਿੰਦੇ ਨੇ ਕਰਮਾਂ ਤੋਂ ਬਿਨਾਂ ਤਾਂ ਫਿਰ ਸੇਵਾ ਵੀ ਨਹੀਂ ਮਿਲਦੀ, ਉਹੀ ਗੱਲ ਹੋ ਗਈ। ਫਿਰ ਇਹ ਵਰਤਾ ਰਹੇ ਸੀ, ਆਪਾਂ ਛਕੇ ਪ੍ਰਸਾਦੇ ਤੇ ਫਿਰ ਦਾਲ ਬਚ ਗਈ ਸੀ, ਉਹ 'ਚ ਕੁੱਟੀ ਚੂਰੀ।
ਬਾਬਾ ਜੀ
ਆਏਂ ਆ ਬਾਈ, ਗੁਰੂ ਘਰੇ ਆ ਕੇ ਚੂਰੀ ਖਾਣ ਦਾ ਵੀ ਅੱਡ ਹੀ ਸਵਾਦ ਆ। ਕਿਹਨੇ ਕਿਹਨੇ ਕੁੱਟੀ ਹੈ ਦੱਸਿਓ ਮਾੜਾ ਜਿਹਾ ਵੀ ਹੋਰ ਕੌਣ ਕੌਣ ਕੁੱਟਦਾ ਹੁੰਦਾ। ਪ੍ਰਸਾਦੇ ਛਕ ਕੇ ਮਿੱਤਰੋ ਫਿਰ ਸੁਣਿਆ ਸਾਡੇ ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ। ਇਹ ਗੱਲਾਂ ਸੁਣ ਕੇ ਵੀ ਅੱਡ ਹੀ ਆਨੰਦ ਆ ਮਿੱਤਰੋ। ਜਿਹੜੀ ਆਪਾਂ ਗੱਲ ਕਰਦੇ ਹੁੰਦੇ ਹਾਂ, ਕਹਿੰਦੇ ਬੈਠਿਆ ਕਰੋ, ਜੇ ਆਪਦੇ ਪੁਰਾਣੇ ਬਜ਼ੁਰਗਾਂ ਕੋਲੇ ਬੈਠਾਂਗੇ ਤਾਂਹੀਓ ਫਿਰ ਆਪਣੇ ਕੋਲੇ ਆਪਣੇ ਬੱਚੇ ਬੈਠਣਗੇ। ਜੇ ਆਪਾਂ ਨਹੀਂ ਉਹਨਾਂ ਕੋਲੇ ਬੈਠਣਾਂਗੇ, ਕੱਲ੍ਹ ਨੂੰ ਉਹ ਵੀ ਨਹੀਂ ਆਪਣੇ ਕੋਲੇ ਬੈਠਣਗੇ। ਮੇਰਾ ਰੈਕਟ ਆਹ ਯਾਦ ਖਾਈ ਥੋੜ੍ਹਾ ਜਿਹਾ ਮਾਸਟਰ ਜੀ ਲੱਗਦਾ ਆਹ ਕਰ ਦਈਏ। ਆਹ ਕਿੰਨੇ ਦਾ ਦਿੱਤਾ ਇਹ?
ਇਹ ਰੇਟ ਨਹੀਂ ਪੁੱਛਣਾ ਤੂੰ।
ਦੱਸ ਤਾਂ ਸਹੀ।
650 ਦਾ।
650 ਤਾਂ। ਹਾਂ, ਹਲਕਾ ਵੀ ਕਿੰਨਾ ਓਏ ਮਾਸਟਰ ਜੀ।
ਉਹ ਇਹਦਾ ਆਹ ਚੀਜ਼ ਘੈਂਟ ਟੁੱਟਦੀ ਨਹੀਂ ਹੈਗੀ, ਆਹ ਟੁੱਟ ਜਾਂਦੀ ਇਹਦੀ।
ਹਾਏ ਹਾਏ ਓਏ, ਹੌਲਾ ਵੀ ਬੜਾ। ਪੈਸੇ ਦਾ ਮਿੱਤਰੋ ਫਿਰ ਫਰਕ ਤਾਂ ਹੁੰਦਾ, ਹੈਵੀ ਚ ਆ ਥੋੜਾ ਜਿਹਾ, ਭਾਰੀ ਹੈ।
ਆਹ ਟੁੱਟ ਜਾਂਦੀ ਇਹਦੀ,
ਹੈਂ, ਇਹਦੀਆਂ ਆਹ ਵੀ ਜਾਲੀ ਜੁਲੀ ਵੀ ਆ ਹੈਗੀ।
ਇਹਦਾ ਫਰਕ ਆ।
ਕਿਆ ਬਾਤ ਹੈ ਯਾਰ। ਹਾਂਜੀ ਟੀਮ ਜੀ, ਕਿਵੇਂ ਹੋ ਟੀਮ? ਕੂਕ ਜੀ ਦਾ ਮਾਰ ਦੋ ਮਾੜੀ। ਚਲੋ ਜੀ, ਹੁਣ ਸਾਡੀ ਗੇਮ ਸ਼ੁਰੂ ਹੋ ਗਈ। ਅੱਜ ਦੇ ਬਾਲ ਨਾਲ ਖੇਡਾਂਗੇ ਕਿ ਚਿੜੀ ਨਾਲ ਹੀ? ਚੱਲ ਕਰ ਦੇ।
ਮਾਮਾ ਕਰਦੇ ਨਾ।
ਮੇਰਾ ਪਿਆਰਾ ਦੋਸਤ, ਪਹਿਲਾਂ ਦੋਨਾਂ ਚੋਂ ਦੱਸੋ ਕੌਣ ਆ?
ਮੈਂ।
ਤੂੰ?
ਮਣੀ ਅੱਜ ਮੇਰੇ ਘਰ ਹਟ।
ਇਹ ਕੀ ਤੇਰਾ ਘਰ ਆ?
ਮੇਰਾ ਘਰ ਭੱਜਾ ਤੂੰ।
ਤੂੰ ਤਾਂ ਮੇਰਾ ਆ ਜਾ, ਤੂੰ ਲੱਪੜ ਖਾ ਕੇ ਜਾ ਇੱਕ। ਆਹ ਦੇਖ ਓਏ ਮੇਰਾ ਪਿਆਰਾ ਵੀਰਾ, ਕਿਹੜੀ ਗੱਲ ਤੇ ਖਾਏਗਾ ਦੱਸੀ ਵੀਰੇ? ਇੱਧਰਲੀ ਤੇ ਲਾ ਲਾ, ਇੱਧਰਲੀ ਤੇ,
ਮੈਂ ਆ।
ਇੱਧਰਲੀ ਤੇ ਨਾ ਲਾ ਲਾ ਮਾੜਾ ਜਿਹਾ, ਇੱਧਰਲੀ ਤੇ ਲਾਵਾਂ ਫਿਰ। ਦੇਖੋ ਜੀ, ਇੰਨਾ ਆ ਬਾਹਲੇ ਪਿਆਰੇ ਬੱਚੇ ਨੇ ਸਾਡੇ। ਤੂੰ ਰਹਿ ਗਿਆ ਓਏ, ਤੂੰ ਵੀ ਉਰੇ ਆ ਕੇ ਲੱਪੜ ਖਾ ਕੇ।
ਜਾ ਇੱਕ।
ਮਨ ਕਾਵੇ ਜਾਂਦਾ ਹੁੰਦਾ।
ਕਿਉਂ ਨਹੀਂ ਖਾ ਕੇ ਇੰਨਾ ਮਿੱਠਾ ਮਿੱਠਾ ਲਾਉਂਗਾ, ਪੋਲਾ ਜਿਹਾ ਲਾਉਂਗਾ। ਹਾਂ ਨਾ, ਮੈਨੂੰ ਰੈਕਟ ਦਿਖਾ ਤੇਰਾ ਕਿੰਨਾ ਸੋਹਣਾ ਉਰਿਆ। ਦੇਖੋ ਜੀ, ਦੱਸੋ ਬਾਈ ਕਿਹਦਾ ਵੱਧ ਸੋਹਣਾਗਾ? ਆਹ ਵੱਧ ਸੋਹਣਾਗਾ? ਆਹ ਦਿਖਾਈ, ਕਿਹੜਾ ਵੱਧ ਸੋਹਣਾਗਾ?
ਨਹੀਂ, ਇਹ ਨਹੀਂ ਹੈਗਾ।
ਹਾਂ ਓਏ, ਉਹ ਮੇਰੇ ਉਹ ਦੋਸਤ।
ਆ ਵੀ।
ਤੂੰ ਲੱਪੜ ਕਿਹੜੀ ਗੱਲ ਤੇ ਖਾਏਗਾ, ਤੂੰ ਵੀ ਦੱਸ। ਇੱਧਰਲੀ ਤੇ ਨਾਲ ਲਾ ਲਾ ਮਾੜਾ ਜਿਹਾ, ਇੱਥੇ ਲਾਵਾਂ? ਲਾ ਜ਼ਰਾ ਫੜ ਮਾੜਾ ਜਿਹਾ, ਥੱਲੇ ਕਰਕੇ ਰੱਖੀ। ਇੱਥੇ ਲਾਵਾਂ, ਇੱਥੇ। ਇਹ ਆ ਆ ਆ ਵਾਲੇ ਪਿਆਰੇ ਬੱਚੇ ਨੇ ਜੀ। ਆ ਵੀ ਆ ਗੱਲ ਤੇ ਖਾਂਦਾ, ਇਹ ਆ ਗੱਲ ਤੇ ਖਾਂਦਾ, ਇਹ ਆ ਗੱਲ ਤੇ ਖਾਂਦਾ, ਦੋਨੇ ਪੂਰੇ।
ਅੜ ਕੇ ਟੁੱਟਦਾ ਤਾਂ ਨਹੀਂ।
ਇਹ ਤਾਂ ਬੜਾ ਪਿਆਰਾ ਬੱਲਾ ਹੈ।
ਆ ਵੀ ਨਹੀਂ ਟੁੱਟਦਾ।
ਹਾਂ, ਉਹ ਦੇਖੋ ਮਿੱਠੀ ਕਰਤੀ। ਓ ਤੇਰੀ, ਆ ਜਾ ਆ ਜਾ। ਚੱਲੇ ਆ ਜੀ ਮੈਂ ਤੇ ਮੰਨਾ ਫਿਰ ਪੈਟਰੋਲ ਪੰਪ ਤੇ, ਉਦੋਂ ਤੇਲ ਦਾ ਪਵਾਉਣੇ ਆ, ਵਾਹਣ ਪਵਾਉਣ ਵਾਹਾਂਗੇ। ਦਰਸ਼ਕੋ ਕਾਇਮ ਰਿਹਾ ਕਰੋ। ਮੰਨਾ ਸ਼ਹਿਰ ਤੇਰਾ ਬਿੱਲੋ ਮੇਰਾ ਪਿੰਡ ਖਾ ਗਿਆ। ਕੱਟੀ ਗਈ ਕਲੋਨੀ ਮਿੱਤਰੋ। ਬੱਬੂ ਮਾਨ ਨੇ ਵੀ ਨਹੀਂ ਕਿਹਾ, ਕਹਿੰਦਾ ਸ਼ਹਿਰ ਤੇਰਾ ਬਿੱਲੋ ਮੇਰਾ ਪਿੰਡ ਖਾ ਗਿਆ। ਦੋ ਤਿੰਨ ਕਲੋਨੀਆਂ ਹੋ ਗਈਆਂ ਬਾਈ ਧਨੌਲੇ ਧਨੌਲੀ ਬਣੀਆਂ ਜਾਂਦੀਆਂ ਨੇ ਹਾਲੇ ਤਾਂ, ਹਾਲੇ ਉਹ ਤੱਕ ਪਾ ਗਈ।
ਉਹਨਾਂ ਮਾਰੀ ਆ। ਅੱਗੇ ਅੱਗੇ।
ਕਿੱਥੇ ਲਾਈਏ ਡੀਜ਼ਲ,
ਪੂਰਾ ਦੀ ਫਿਰ
ਕਿੱਧਰ ਲਾਈਏ?
ਆ ਇੱਧਰ ਆਈ ਫਿਰ।
ਇਹੋ ਜਿਹੇ ਵੇਲੇ ਤਾਂ ਹਨੇਰਾ ਜਿਹਾ ਊਂ ਹੀ ਹੋ ਜਾਣਾ ਮਿੱਤਰੋ। ਧਨੌਲੇ ਦੀ ਫਿਰ ਕਰਮਣ ਦੀਆਂ ਕਾਪੀਆਂ ਸੀ ਦੋ। ਮੰਨਾ ਬੈਠਾ ਉੱਥੇ ਅੰਦਰ ਗੱਲਾਂ ਬਾਤਾਂ ਕਰ ਰਿਹਾ। ਆ ਜਾਓ ਯਾਰ ਮੰਨੇ, ਕਰੀਏ ਕੋਈ ਕੰਮ, ਹਨੇਰਾ ਹੋ ਰਿਹਾ। ਨਹੀਂ ਨਹੀਂ, ਟਾਇਰ ਲੈਣ ਆਇਆ ਮਿੱਤਰੋ, ਫਿਰ ਗੱਡਣੇ ਨੇ ਨਾ ਅਸੀਂ ਪਸ਼ੂਆਂ ਨੂੰ। ਵਧੀਆ ਦੇਖ ਕੇ ਜੇ ਮੰਨੇ ਭਾਲ ਯਾਰ ਪੰਜ ਟਾਇਰ ਨਰੋਏ, ਆਪਾਂ ਤਾਂ ਪਸ਼ੂਆਂ ਨੂੰ ਕੱਢਣੇ ਨੇ ਯਾਰ। ਪਸ਼ੂਆਂ ਨੂੰ ਕੱਢਣੇ ਨੇ ਆਪਾਂ ਤਾਂ। ਆਹ ਰੇਂਜਰ ਜੇ ਦਾ ਹਨਾ, ਰੇਂਜਰ ਤਾਂ ਵਧੀਆ ਰਹੂ।
ਹੂੰ ਹੂੰ ਹੂੰ।
ਪੰਜ ਲੈਣੇ ਨੇ ਯਾਰ।
2, 3, 4 ਤੇ 5।
ਚਲੋ ਉਹਨੂੰ ਪੰਜ ਟਾਇਰ ਲੈ ਕੇ ਹੁਣ ਚੱਲੇ ਮੈਂ ਤੇ ਮੰਨਾ ਘਰਾਂ ਨੂੰ, ਗੱਡ ਦਿਆਂਗੇ ਕੱਲ ਨੂੰ ਪਸ਼ੂਆਂ ਨੂੰ। ਇੰਨਾ ਕੰਮ ਸੀ, ਇਹ ਵੀ ਨਿਬੜਿਆ। ਕਿਉਂ ਮੰਨੇ, ਹਨੇਰਾ ਬਹੁਤ ਹੋ ਗਿਆ ਆਪਾਂ ਨੂੰ, ਤਾਂ ਉੱਤੋਂ ਤੇਲ ਵੀ ਚੱਕਣਾ ਯਾਦ ਹੈ। ਕੰਮ ਨਿੱਕੇ ਮੋਟੇ ਖਾਸੇ ਹੋ ਜਾਂਦੇ ਨੇ ਮਿੱਤਰੋ। ਆ ਗਏ ਆ ਗਏ ਆ ਗਏ ਆ ਗਏ। ਹਨੇਰਾ ਹੋ ਗਿਆ ਮਿੱਤਰੋ ਆਉਂਦਿਆਂ ਨੂੰ।
ਲਿਆਂਦੇ ਤਰੇ ਟੂਰ ਮਿੱਤਰੋ, ਕਾਪੀਆਂ ਆ ਗਈਆਂ ਤੇਰੀਆਂ, ਠੀਕ ਹੈ। ਕਿਹੜਾ ਲਿਆਂਦਾ ਰੈਕਟ?
ਆਹ ਦੇਖ ਯਾਰ ਪ੍ਰੀਤ ਦਾ ਉਮਰ ਯਾਰ ਰੈਕਟ।
ਅਟੈਕ
ਅਟੈਕ ਨਹੀਂ, ਉਹ ਹੁੰਦਾ
ਇਹਦਾ
ਭਾਵੇਂ ਨਾ ਕੀ ਹੁੰਦਾ, ਸਟਿੱਕ
ਰੈਕਟ, ਰੈਕਟ ਕਹਿੰਦੇ ਨੇ, ਰੈਕਟ।
ਪਤਾ ਨਹੀਂ, ਸਟਿੱਕ ਵੀ ਕਹਿੰਦੇ ਹੁੰਦੇ ਨੇ ਇੱਕ ਨੂੰ। ਉਹ ਦੂਜੀ ਹੁੰਦੀ ਆ ਬਾਲ ਵਾਲੀ ਹੁੰਦੀ ਹੋਊ।
ਰੈਕਟ ਵੀ ਲਿਆਂਦੇ ਮਿੱਤਰੋ। ਹਰੀ ਵਾਲੇ ਨਾਲ ਦਾ ਹੀ ਹੈ, ਹਰੀ ਵਾਲਾ ਵੀ
ਹੈਂ?
ਨਾ ਮਜ਼ਬੂਤ ਆ।
ਆਇਆ ਜੀ। ਹੈਂ, ਉਹਦਾ ਬੜਾ ਮਹਿੰਗਾ ਲਿਆ, ਪਤਾ ਨਹੀਂ ਕਹਿੰਦਾ ਸੀ 550 ਦਾ, ਪਤਾ ਨਹੀਂ
ਉਹ ਕਿੰਨੇ ਰੁਪਈਏ ਦਾ? ਕਿੰਨੇ ਦਾ?
ਇਹ 400 ਦਾ ਲਿਆਏ ਨੇ।
ਹਾਂ,
ਹਾਂ ਨਾ ਪ੍ਰੀਤ 1300 ਦਾ ਉਹ ਲੈ।
ਨਹੀਂ ਵਧੀਆ ਯਾਰ।
ਓਏ ਉਹ ਕੈਰਮ ਬੋਰਡ,
ਤੂੰ ਕਹ ਆਹ ਦੇਖ ਯਾਰ ਪ੍ਰੀਤ, ਇਹ ਟੁੱਟਦੀ ਵੀ ਨਹੀਂ।
ਹਾਂ ਨਹੀਂ ਠੀਕ ਆ ਯਾਰ।
ਤੂੰ ਕੁਆਲਿਟੀ ਦੇਖ ਇਹਦਾ, ਮਰੀ ਜਾਂਦਾ ਯਾਰ।
ਕੈਰਮ ਬੋਰਡ ਮਹਿੰਗਾ ਲਾ ਗਿਆ।
ਕਿੰਨੇ ਦਾ ਲਾਇਆ ਗੱਗੂ? ਆ ਫਿਰ 400 ਦਾ ਕੋਈ ਉਹ ਨਹੀਂ ਯਾਰ ਪਾਪੜਾ।
400 ਦਾ
ਉਹ 1300 ਦਾ ਉੱਧਰ ਦੇਖ।
ਹਰੀ ਵਾਲਾ ਵੀ ਐਂ ਜੀ ਹੈ ਯਾਰ, ਹਰੀ ਵਾਲਾ ਹਾਂ ਐਂ ਜੀ ਹੈ।
ਓਏ ਉਹ ਵੀ ਸੀ ਜਿਹੜਾ ਹਰੀਆ ਲਿਆ।
ਦੇਖਿਆ ਤਾਂ ਹਰੀ ਵਾਲਾ ਜਮਾ ਹੈ ਗਿਫਟੀ ਤੱਕ ਤੜਕੇ ਮਿਲਾ ਕੇ ਦੇਖੀ।
ਓਏ ਇੱਕ ਇੱਕ ਮੱਖੀ ਹੀ ਨਹੀਂ ਮਾਰਦਾ ਹੁੰਦਾ।
ਚੱਕ ਹਰੀਆ ਪਤਾ ਨਹੀਂ 550 ਦਾ ਕਹਿੰਦਾ ਯਾਰ।
ਇਹਦਾ ਲਿਆਇਆ ਕਹਿੰਦਾ,
ਆ 1300 ਦਾ ਲੈ।
ਆਹੀ ਲਿਆਇਆ ਯਾਰ ਹਰੀ।
ਆ ਲਿਆਂਦਾ ਮਿੱਤਰੋ, ਕੈਰਮ ਬੋਰਡ ਵੀ ਨਵਾਂ ਆ ਗਿਆ ਸਾਡਾ ਇੱਕ।
ਕਿਹੜੀ ਵੀ ਲਿਆਈਆਂ ਨੇ।
MRP check ਕਰ ਲਓ ਤੁਸੀਂ। ਇਹ ਲੱਕੜ ਦਾ ਉਹ ਜਿਹੜਾ ਅਸੀਂ ਉਹਤੇ ਲਿਆਏ ਸੀ, ਉਹ ਤੇ ਘੱਟ ਸੀ ਕਹਿੰਦੇ।
ਚੱਕ ਕੇ ਦੇਖ ਯਾਰ ਤੂੰ, ਬਾਜਾਂ ਦੇਖ ਇਹਦਾ ਫਿਰ।
ਹਾਂ ਵਜਨ ਵਜਨ ਸਹੀ ਗੱਲ ਆ ਯਾਰ,
ਫਰਕ ਮਾਰਦਾ ਉਹ ਟੁੱਟਦਾ ਨਹੀਂ।
ਹਾਂ,
ਫਰਕ ਆ ਯਾਰ, ਪੂਰਾ ਹੀ ਫਰਕ ਆ ਯਾਰ। ਉਹ ਆਪਣੇ ਵਾਲੇ ਦਾ ਗੱਤਾ ਚੱਲ ਗਿਆ ਯਾਰ, ਰੰਗ ਜਿਹਾ ਉੱਤੇ ਉੱਤੇ ਉਹ ਲਾ ਕੇ ਬੋਰਡ ਜੇ ਉਹਤੇ ਤਾਂ ਉਹ ਲਾਇਆ ਪਿਆ।
ਉਹਦੇ ਸਿਰ ਤੇ ਮਾਰ, ਮੇਰੇ ਸਿਰ ਵਿੱਚ ਦੀ ਲੰਘ ਜੂ, ਐ ਖੜਾ ਕੇ ਮਾਰ।
ਆਹ ਕੀ ਨਾ ਆਹ ਡੀਟੀਆਂ ਵੀ ਨੇ।
ਇਹ ਭਾਵੇਂ ਲੱਕੜ ਆ ਜਮਾ। ਇਹ
ਜੇ ਤਾਂ ਗਲ ਵਿੱਚ ਦੀ ਲੰਘ ਗਿਆ
ਡੀਟੀਆਂ ਵੀ ਦੂਜੀਆਂ ਹੋਣਗੀਆਂ ਇਹਦੀਆਂ,
ਹੋਰ ਮਹਿੰਗੀਆਂ ਨੇ।
ਆ ਚਿੜੀਆਂ ਫੜਾ ਓਏ,
ਉਹਦੀਆਂ ਡੀਟੀਆਂ ਵੀ ਦੂਜੀਆਂ ਸੀ।
ਆਹ ਵੀ ਦੋ ਇਹਦੇ।
ਬਾਉਣੇ ਗਲ ਚ ਮਾਰ ਮੇਰੇ, ਮੈਂ ਖੜਦਾ ਸਿੱਧਾ।
ਆਹ ਦਿਖਾਈਆਂ ਡੀਟੀਆਂ ਵੀ ਖੋਲ ਕੇ ਜਮਾ ਦਰਸ਼ਕਾਂ ਨੂੰ ਡੀਟੀਆਂ ਵੀ ਦਿਖਾਈ ਦੇ।
ਲਿਫਾਫੇ ਚ ਪਾ।
ਜੇ ਤਾਂ ਮੇਰੇ ਆ ਸਿਰ ਵਿੱਚ ਦੀ ਲੰਘ ਗਿਆ, ਜੇ ਨਾ ਲੰਘਿਆ ਫੇਰ ਤਾਂ ਮਜ਼ਬੂਤ ਆ।
ਆਹ ਦੇਖੋ ਦਰਸ਼ਕੋ, ਆਹ ਹਾਏ ਓਏ, ਉਹ ਡੀਟੀਆਂ ਵੀ ਰਾਣੀਆਂ ਵੀ ਦੋ ਨੇ।
ਪਾਲਸ ਕਰੀਆਂ ਡੀਟੀਆਂ ਨੇ, ਇਹ ਤਾਂ ਮਰੀ
ਆਹ ਹਾਏ ਓਏ
ਹਾਂ ਸਹੀ ਗੱਲ ਆ।
ਜਾਂਦਾ ਪਾਪੜਾ, ਇਹ ਜੀ ਡੀਟੀ ਨਹੀਂ ਆਉਂਦਾ।
ਨਾ ਆ ਵੀ ਓਏ ਉਹ ਹੌਲਾ ਵੀ ਆ, ਉਹ ਗੱਗੂ ਹੌਲਾ ਦੀ ਆ।
1300 ਦਾ ਮਹਿੰਗਾ ਲਾ ਗਏ ਯਾਰ।
ਇਹਦੀਆਂ ਡੀਟੀਆਂ ਕਿੰਨੀਆਂ ਭਾਰੀ ਨੇ ਜਦੋਂ ਐ ਚੱਲਿਆ ਕਰੂ।
ਉਹ ਯਾਰ ਪਾਲਸ ਕਰੀਆਂ ਡੀਟੀਆਂ ਨੇ ਭਾਵੇਂ ਤੇਰਾ 200 ਦੀਆਂ ਤਾਂ ਡੀਟੀ ਹੀ ਨੇ ਆਹ।
ਹੁਣ ਇਹ ਮੇਰੇ ਸਾਲੇ ਮੈਂ ਤੋਂ ਕਹਾ ਕੇ ਹਟਣਗੇ
ਹੋਰ
ਆਹ ਤੂੰ ਡੀਟੀ ਦੇਖ,
ਵੀ ਸਸਤਾ ਲੈ ਜੀ।
ਅੱਛਾ
1300 ਦਾ ਮਹਿੰਗਾ ਨਹੀਂ ਯਾਰ ਪ੍ਰੀਤ।
ਆਹ ਡੀਟੀ ਦੇਖ, ਪਾਲਸ ਕਰੀਆਂ ਨੇ।
1300 ਦਾ ਯਾਰ, ਉਹ 600 ਦਾ ਲਿਆਇਆ ਮੈਂ ਜਿਹੜਾ ਉਹਤੇ ਲਿਆਇਆ।
ਫੇਰ ਤੂੰ ਅੱਧ ਦਾ ਤੂੰ ਐ ਲਾ ਲੈ, ਫਿਰ ਇਹ ਮੰਨਦੇ ਨਹੀਂ ਯਾਰ।
ਉਹਦੇ ਚ ਅੱਧ ਕੁਆਲਿਟੀ ਦੇਖ ਯਾਰ।
ਕੁਆਲਿਟੀ ਕੁਛ ਮਰਜ਼ੀ ਦੇਖ ਲੈ, ਅੱਧ ਦਾ ਕਿਵੇਂ ਫਰਕ ਪੈ ਜੂ 600
ਨਾ
ਆਹ ਕੀ ਚੀਜ਼
ਦਾ?
ਅੱਧ ਦਾ ਤਾਂ ਫਰਕ ਹੈਗਾ ਬਾਪੜਾ ਤੇਰਾ।
ਨਹੀਂ ਯਾਰ
ਹੈ?
ਕੁਆਲਿਟੀ ਦੇਖੀ ਨਹੀਂ ਤੈਂ ਉਹਦੀ?
ਓਏ ਵਧੀਆ ਉਹ ਵੀ ਯਾਰ।
ਇਹਨੂੰ ਯਾਰ ਖੇਡਣਾ ਹੀ ਨਹੀਂ ਆਉਂਦਾ ਜਿਹਨੇ।
ਫਿਰ ਕਿੱਥੇ 1300 ਪ੍ਰੀਤ, ਕਿੱਥੇ 600 ਯਾਰ, ਮੰਨਦੇ ਨਹੀਂ ਤੁਸੀਂ।
ਗਧੇ ਘੋੜੇ ਦੇ ਮੁੱਲ ਦਾ ਫਰਕ ਹੁੰਦਾ ਸ਼ੇਰਾ।
ਦੁੱਗਣਾ ਫਰਕ ਆ।
400 ਲੈ ਲੈਂਦਾ
ਓਏ ਐ ਇਹ ਜਾਂਦਾ ਨਹੀਂ ਕਿਤੇ, ਜਿਵੇਂ ਐ ਮੀਂਹ ਮੂੰਹ ਚ ਉਹ ਤਾਂ ਮੀਂਹ ਚ ਜਾਊ।
ਓ ਯਾਰ ਐ ਤਾਂ ਯਾਰ ਉਹ ਵੀ ਨਹੀਂ ਜਾਂਦਾ ਯਾਰ।
ਉਹ ਇਹਦਾ 5 3 350 ਦਾ ਵੀ ਮਿਲਦਾ ਕੈਰਮ ਬੋਰਡ,
ਆ ਵੀ ਯਾਰ ਵਿੱਚ ਹੀ ਆਹ ਹੱਟ ਲੈਂਦੀਆਂ ਨੇ, ਫਿਰ ਆਹ ਵਿੱਚ ਵੀ ਲਿਆਂਦੀਆਂ ਨੇ ਆਹ ਨਾਲ ਹੀ।
ਵਿੱਚ ਹੀ ਦਿੰਦੇ ਨੇ ਯਾਰ ਇਹ ਅੱਡ ਕਿਉਂ। 200 ਦੀਆਂ ਤਾਂ ਡੀਟੀ ਹੀ ਨੇ ਆਹ।
ਹਾਂ ਬਾਪੜਾ ਹੈਗੀਆਂ ਨੇ।
ਹੈਗਾ ਫਿਰ 1500 ਦਾ।
ਇਹ ਦੂਜੇ ਲੋਟ ਹੋ ਗਿਆ।
ਦੂਜੇ ਲੋਟ ਗਿਆ ਹੋ ਗਿਆ।
ਆਹ ਦੋ ਆਹ ਪਾਊਡਰ,
ਵਧੀਆ ਵੀਰੇ ਵਧੀਆ, ਬਹੁਤ ਅੱਛੀ ਸ਼ਾਪਿੰਗ ਕਰਕੇ ਆਏ ਹੋ।
ਫਿਰ ਇਹ ਮੰਨਦੇ ਨਹੀਂ ਮੇਰੀ ਗੱਲ ਯਾਰ, ਇਹ ਤਾਂ ਹੁਣ
ਹਾਂ ਹੁਣ ਬਸ ਹਾਂ
ਆਹ ਦੇ ਡੀਟੇ ਦੋ ਲਾਉਂਚੇ ਲੈ ਤੇ ਆਹ ਪਾਊਡਰ ਵੀ ਦੇਖ ਭਾਵੇਂ ਦੇ
ਲਾਉਂਚੇ
ਪਾਊਡਰ ਵੀ ਲਿਆ ਕੇ ਦਿੱਤਾ।
ਪਾਊਡਰ ਦੇਖ, ਆਹ ਕੰਪਨੀ ਦਾ ਮਿਲਦੀ ਨਹੀਂ।
ਇਹ ਆਹ ਕਰ ਦੂੰ ਮੈਂ।
ਹਾਂ,
90 ਰੁਪਈਆ ਦਾ ਇਹ ਆ।
ਇਹ ਨਾਲ ਆ ਪਾਊਡਰ ਵੀ।
ਫ੍ਰੀ ਦਿੱਤਾ ਯਾਰ ਇਹ ਤਾਂ ਖੇਡਣ ਨੂੰ ਅਗਲੇ ਨੇ।
ਆਹ ਚਿੜੀਆਂ
ਠੀਕ ਹੈ।
ਆਹ ਪ੍ਰੀਤ, ਆਹ ਤੂੰ ਹੁਣ ਚਿੜੀ ਕਿੰਨੇ ਰੁਪਏ ਦੀ, ਤੂੰ ਆਹ ਵੀ ਦੱਸ ਦੇ ਲੈ।
ਦਿਖਾਈ, ਚਿੜੀ ਦਿਖਾਈ, ਚਿੜੀ ਦਿਖਾਈ। ਉਹ 80 ਰੁਪਏ ਦੀ ਇੱਕ 80 ਕਿ 30 ਦੀ ਹੈ।
50 ਦੀ ਹੈ।
ਇਹ ਫਰਕ ਆ ਹੁਣ ਚਿੜੀ ਦਾ ਵੀ, ਤੂੰ ਤਾਂ ਕਹਿ ਦੇਂਗਾ ਚਿੜੀ ਵੀ 10 ਰੁਪਈਏ ਦੀ ਵੀ ਆਉਂਦੀ ਆ।
ਹਾਂ, ਉਹ ਟੁੱਟ ਜਾਂਦੀ ਹੈ ਛੇਤੀ।
ਇੱਕ ਪਲਾਸਟਿਕ ਦੀ।
ਇਹ ਮੇਰੇ ਇਹਦੇ ਜਿਵੇਂ ਮਰਜ਼ੀ ਮਾਰੀ ਜਾ ਮੇਰੇ ਖਿਆਲ ਦੀ। ਇੱਕ ਇਦੋਂ ਵੀ 100 ਦੀ ਆਉਂਦੀ ਹੋਵੇ ਤਾਂ ਇੱਕ ਤਾਂ ਹਨਾ।
ਪਲਾਸਟਿਕ ਦੀ ਟੁੱਟਦੀ ਨੀ। ਹਾਂ ਤਾਂ 500 ਐਂ ਤਾਂ 500 ਵਾਲੀ ਲੈ ਲੈ ਯਾਰ।
ਹਾਂ
ਵੀ ਇਹ ਇੰਨੀ ਕੁ ਨਾਰਮਲ ਆਪਣੇ ਰੇਂਜ ਦੀ ਇਹ ਹੈ।
ਇਹ ਠੀਕ ਆ ਯਾਰ।
Preet, ਇਹ ਆਪਾਂ ਵੀ ਬਣਾ ਸਕਦੇ ਹਾਂ, ਕਬੂਤਰ ਦੇ ਖੰਭ ਲੱਗੇ ਹੁੰਦੇ ਨੇ।
ਹੂੰ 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 ਚੱਕ ਵੀ ਤੈਨੂੰ ਇੱਕ ਹੋਰ ਚੀਜ਼ ਲਿਆਤੀ, ਲੈ ਗੇਮ।
ਬਣਾਓ ਯਾਰ।
ਮੇਰੀ ਬੱਲਾ।
ਚੱਕ ਚਿੜੀ। ਠੀਕ ਹੈ, ਖੁਸ਼ ਹੈ?